ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਸੰਧੂ ਤੋਂ ਕਵਰ ਕਰਾਂਗੇ ਜੀ। ਦੋ ਤੁਹਾਨੂੰ ਦਿਖਾਵਾਂਗੇ ਜਾਨਵਰ ਇਹਦੇ ਵਿੱਚ, ਇੱਕ ਤੁਹਾਨੂੰ ਐਚ ਐਫ ਦੀ ਟੌਪ ਕਲਾਸ ਆਫ ਕੈਮਰਾ ਆਪਾਂ ਦੰਦ ਪੱਟ ਕੇ ਦੇਖਿਆ ਖੀਰੀ ਵੱਛੀ ਦਿਖਾਵਾਂਗੇ ਪਿਓਰ ਐਚ ਐਫ, ਤੇ ਇੱਕ ਤੁਹਾਨੂੰ ਜਰਸੀ ਦਿਖਾ ਦਿਆਂ ਕਿੰਨਾ ਕੁ ਦੁੱਧ ਦਿੰਦੀ ਉਹ ਵੀ ਬਾਈ ਜੀ ਤੋਂ ਪੁੱਛਾਂਗੇ। ਲੋਕਲ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ, ਇੱਕ ਅੱਧਾ ਪਸ਼ੂ ਘਰੇ ਆ ਤੇ ਨਹੀਂ ਸਾਂਭਦੇ ਤਾਂ ਸੇਲ ਆ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ ਬਾਈ ਜੀ। ਠੀਕ ਹੈ ਜੀ, ਵਧੀਆ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ ਆਪਣਾ।
ਸਤਾਨਵੇਂ ਸੱਤ ਨੱਬੇ ਅੜਤਾਲੀ ਇੱਕ ਪਚਾਸੀ, ਪਿੰਡ ਸੰਧੂ ਕਲਾਂ, ਅਮਰਜੀਤ ਸਿੰਘ ਚੱਕੀ ਵਾਲਾ।
ਪਿੰਡ ਜੀ ਆਪਣਾ ਚੱਕੀ ਵਾਲਾ, ਓਕੇ ਜੀ।
ਹਾਂਜੀ,
ਤੇ ਜ਼ਿਲ੍ਹਾ ਆਪਾਂ ਨੂੰ ਬਰਨਾਲਾ ਤੇ ਤਹਿਸੀਲ ਆ ਗਈ ਤਪਾ, ਨੇੜੇ ਆਪਣੇ ਤਪਾ ਮੰਡੀ ਵੀ ਆ ਤੇ ਭਦੌੜ ਵੀ ਆ।
ਤਪਾ ਜੀ, ਭਦੌੜ ਵੀ ਹੈ, ਸੰਧੂ ਖੁਰਦ ਨੈਣੇ ਵਾਲਾ।
ਸੰਧੂ ਛੋਟੇ ਤੇ ਇਧਰਲੇ ਪਾਸੇ ਨੈਣੇ ਵਾਲਾ ਇਹ ਪਿੰਡ ਕੋਲੇ ਆ ਤੇ ਸਹਿਣਾ ਵੀ ਆਪਣੇ ਕੋਲੇ ਹੀ ਆ ਗਿਆ।
ਹਾਂਜੀ।
ਤੇ ਬਾਈ ਜੀ ਵਪਾਰ ਦਾ ਤਾਂ ਕੋਈ ਆਪਣਾ ਕੰਮ ਹੈ ਨਹੀਂ, ਉਹ ਤਾਂ ਪਤਾ ਹੀ ਆ।
ਨਹੀਂ ਜੀ।
ਤੇ ਜਿਹੜੇ ਆਪਾਂ ਦੋ ਜਾਨਵਰ ਸੇਲ ਕਰ ਰਹੇ ਹਾਂ, ਜਿਹੜੀ ਪਹਿਲੇ ਨੰਬਰ ਤੇ ਆਪਾਂ ਬੱਚੀ ਦੇਖੀ ਜਾਂਦੇ ਆ ਐਚ ਐਫ ਦੀ, ਚੰਗੇ ਕੱਦ ਕਾਠ ਚ ਤੇ ਆਫ ਕੈਮਰਾ ਆਪਾਂ ਦੰਦ ਪੱਟ ਕੇ ਦੇਖੇ, ਕਨਫਰਮ ਖੀਰੀ ਆ, ਉਸ ਗੱਲੋਂ ਬੇਫਿਕਰ ਰਹੋ ਜੀ।
ਹਾਂਜੀ ਹਾਂਜੀ
ਤੇ ਬਾਈ ਜੀ ਪਤਾ ਕੁਛ ਹੈਗਾ ਇਹਦੇ ਟੀਕੇ ਦਾ ਜਾਂ
ਹਾਂਜੀ। ਟੀਕੇ ਦਾ ਮੈਨੂੰ ਨਹੀਂ ਭੇਤ ਇਹਦੇ ਬਾਰੇ, ਮੈਂ ਥੋੜ੍ਹਾ ਲਵਾਇਆ ਵਾ, ਵਧੀਆ ਟੀਕਾ ਲਵਾਇਆ ਵਾ ਸੀਗਾ।
ਤੇ ਲਵਾਇਆ ਵਾ ਚੰਗਾ ਹੀ ਸੀ? ਓਕੇ ਜੀ,
ਤੇ ਹੁਣ ਇਹ ਸਮਝ ਲਓ ਹੀਟ ਕੱਢ ਗਈ ਸੀਗੀ।
ਓਕੇ ਜੀ,
ਹੁਣ ਇਹਦੇ ਉਹਦੇ ਡਾਕਟਰ ਕਹਿੰਦਾ ਵੀ ਟੀਕਾ ਨਾ ਭਰਾ, ਹਜੇ ਮਹੀਨਾ ਠਹਿਰ ਕੇ ਭਰਾ ਲਈ।
ਮਹੀਨਾ ਠਹਿਰ ਕੇ ਭਰਾ ਦਿਓ, ਵੇਚਣੀ।
ਹੁਣ ਸਾਡਾ ਮਨ ਬਣ ਗਿਆ ਵੀ ਅਸੀਂ ਪਸ਼ੂ ਵੇਚਣੇ ਹੀ ਆ, ਬਸ ਸਾਂਭਦੇ ਨਹੀਂ ਗੇ ਤੇ ਅਸੀਂ
ਓਕੇ ਜੀ, ਤੇ ਓਕੇ ਜੀ, ਖੋਲੋ ਫਿਰ ਇਹਨੂੰ ਮਾੜਾ ਜਿਹਾ ਤੋਰਾ ਕਰਾਈ ਜੀ ਚੈੱਕ। ਤੋਰ ਕੋਈ ਗੱਲ ਨਹੀਂ, ਭੱਜਣਾ ਤਾਂ ਨਹੀਂ ਹੈ ਹੀ, ਮਾੜਾ ਜਿਹਾ ਤੋਰਾ ਤਾਂ ਕਰਾਉਣੇ ਪੈਣਾ।
ਭੱਜੂਗੀ
ਤੇ ਥਣ ਚਾਰ ਹੀ ਹੈ ਜੀ, ਉਹ ਵੀ ਆਫ ਕੈਮਰਾ ਦੇਖ ਲੈ। ਤੇ ਕੱਦ ਕਾਠ ਫੁੱਲ ਆ, ਪੂਛ ਥੋੜੀ ਜ਼ਰੂਰ ਛੋਟੀ ਹੈਗੀ। ਆਹ ਦੇਖੋ ਜੀ, ਚੰਗੀ ਕੁਆਲਿਟੀ ਦੀ ਬੱਚੀ ਹੈਗੀ। ਆਹ ਦੇਖੋ ਥੋੜੀ ਭੱਜਦੀ ਆ, ਤੇ ਅੱਜ ਤੁਸੀਂ ਲਿਜਾ ਕੇ ਇਹਦੇ ਸੀਮਨ ਲਵਾ ਸਕਦੇ ਹੋ, ਕੋਈ ਚੱਕਰ ਵਾਲੀ ਗੱਲ ਹੀ ਨਹੀਂ।
ਉਰੇ।
ਓਕੇ, ਗੋਡੇ ਗਾਡੇ ਫਿਰ ਖਿੱਚ ਕੇ ਲੈ ਜਾਂਦੀ ਹੈ ਨਾ ਜੀ।
ਹਾਂ,
ਤੇ ਰੇਟ ਕੀ ਆ ਗਿਆ ਜੀ ਇਹਦਾ? ਜਮਾ ਜਾਇਜ਼ ਜਾਈ
ਰੇਟ ਬਾਈ ਜੀ ਜਮਾ ਜਾਇਜ਼ ਤੀਹ ਹਜ਼ਾਰ ਰੁਪਏ ਦੀ ਦੇਵਾਂਗੇ।
ਤੀਹ ਹਜ਼ਾਰ ਰੁਪਏ ਦੀ। ਓਕੇ, ਜਮਾ ਯਾਰ ਅੱਜ ਟੀਕਾ ਤੁਸੀਂ ਭਰਾ ਸਕਦੇ।
ਹਾਂਜੀ ਹਾਂਜੀ ਹਾਂਜੀ
ਚੰਗੀ ਐਚ ਐਫ ਕਰਮਾਈ ਨੇ ਤਿਆਰ ਹੋਣਾ। ਝੋਲੀ ਤੁਹਾਨੂੰ ਦਿਖਾ ਦਈਏ, ਚੰਗੀ ਝੋਲੀ ਹੈ ਤੇ ਘਰੇ ਖੜੀ ਹੈ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਤੇ ਇੱਕ ਤੁਹਾਨੂੰ ਦਿਖਾਵਾਂ ਜਰਸੀ ਬੈੜ, ਆ ਜਾਓ ਜੀ ਉਧਰਲੇ ਪਾਸੇ। ਜਿਹੜੀ ਬਾਈ ਜਰਸੀ ਬੈੜ ਦੇਖੀ ਜਾਂਦੇ ਆ, ਕਿਹੜਾ ਸੂਆ ਸੂਈ ਵੀ ਆ ਇਹ?
ਹਾਂਜੀ। ਇਹ ਤੀਜਾ ਸੂਆ ਸੂਈ ਵੀ ਹੈ ਜੀ,
ਤੀਜਾ ਸੂਆ ਸੂਈ ਵੀ ਆ। ਥਣੋਂ ਤਿੱਲ ਆ ਇੱਕ ਤੋਂ, ਕਿਹੜੇ ਥਣ ਤੋਂ ਤਿੱਲ ਆ ਜੀ?
ਥਣਿਓ ਤਿਲ ਹੈ ਜੀ, ਮੂਹਰਲਾ ਇੱਧਰਲਾ ਉਰਲਾ ਜੀ।
ਮੂਹਰਲਾ। ਤੇ ਦੁੱਧ ਕਿੰਨਾ ਹੁਣ ਰੈਡੀ
ਦੁੱਧ ਹੁਣ ਇਸ ਵੇਲੇ ਪੰਜ ਕਿਲੋ ਹੈ ਜੀ।
ਦੋਨੇ ਵੇਲਿਆਂ ਦਾ?
ਹਾਂਜੀ, ਮਿਲਣ ਨੂੰ ਤਾਂ ਭਾਵਾਂ ਦੀ ਹੁਣ ਚੋਲੋ ਦੁਬਾਰੇ।
ਤੇ ਮਿਲਣ ਮੁਲਣ ਨੂੰ ਸੀਲ ਆ ਜੀ? ਓਕੇ ਜੀ।
ਹਾਂਜੀ, ਬਾਕੀ ਗੱਲ ਇਉਂ ਹੈ ਵੀ ਟੀਕਾ ਵੀਹ ਤਰੀਕ ਨੂੰ ਭਰਾਇਆ ਇਸੇ ਨੇ, ਸਹੀ ਗੱਲ ਹੈ।
ਤੇ ਟੀਕਾ ਟੂਕਾ ਅੱਗੇ ਜਮਾਂ ਸੱਚੀ ਗੱਲ ਆ ਜੀ। ਤੇ ਵੀਹ ਤਰੀਕ ਨੂੰ ਟੀਕਾ ਭਰਾਇਆ। ਤੇ ਕਿੰਨੇ ਮਹੀਨੇ ਸੂਈ ਵੀ ਆ ਜੀ ਇਹ?
ਇਹ ਹੋਣਗੇ ਸਾਢੇ ਤਿੰਨ ਮਹੀਨਿਆਂ ਦੀ ਤਕਰੀਬਨ।
ਸਾਢੇ ਤਿੰਨ ਮਹੀਨੇ ਸੂਈ ਵੀ।
ਹਾਂਜੀ ਹਾਂਜੀ,
ਓਕੇ ਜੀ। ਤੇ ਬਾਕੀ ਦੀ ਗੱਲ ਦੁੱਧ ਨੇ, ਜਿਹਨੇ ਚਾਹ ਨੂੰ ਦੁੱਧ ਰੱਖਣਾ ਮੱਝ ਵਰਗਾ ਦੁੱਧ ਹੋਊਗਾ।
ਪੂਰਾ ਵਧੀਆ ਦੁੱਧ ਹੈ ਬਾਈ ਜੀ ਡੈਰੀ ਤੇ।
ਖੋਲੋ ਜੀ ਇਹਨੂੰ ਵੀ ਤੋਰਾ ਕਰਾ ਦਈਏ ਚੈੱਕ ਮੜਾ ਜਾ। ਤੇ ਚੰਗੀ ਹੈ ਜੀ, ਕਰ ਲਿਓ ਸੰਪਰਕ ਬਾਈ ਨਾਲ, ਰੇਟ ਪੁੱਛ ਕੇ ਦੱਸ ਦਿੰਦੇ। ਕੀ ਰੇਟ ਆ ਗਿਆ ਜੀ ਵੈਸੇ ਇਹਦਾ?
ਇਹਦਾ ਵੀਹ ਹਜ਼ਾਰ ਰੁਪਈਆ ਜੀ।
ਇਹਦਾ ਵੀਹ ਹਜ਼ਾਰ। ਓਕੇ ਜੀ। ਥਣੋਂ ਜ਼ਰੂਰਤ ਹੈ ਜੀ, ਉਸ ਹਿਸਾਬ ਨਾਲ ਜੱਜਮੈਂਟ ਕਰਨੀ। ਤੇ ਪਿਓਰ ਜਰਸੀ ਆ ਗਈ ਇਹ ਵੀ। ਆਹ ਦੇਖੋ ਜੀ, ਕੁਆਲਿਟੀ ਚੰਗੀ ਹੈ ਜੀ, ਬੰਨ ਲਓ ਇੱਥੇ ਬਸ। ਆਹ ਦੇਖੋ ਜੀ, ਚੰਗੀ ਸਾਫ ਸੁਥਰੀ ਜਰਸੀ ਹੈ ਜੀ। ਵੀਹ ਹਜ਼ਾਰ ਰੁਪਏ ਦੇ ਵਿੱਚ ਤੁਹਾਡਾ ਮਾਨਤਾਨ ਜ਼ਰੂਰ ਹੋ ਜਾਣਾ। ਤੇ ਨੰਬਰ ਬੋਲਿਓ ਜੀ।
ਸਤਾਨਵੇਂ ਸੱਤ ਸੌ ਨੱਬੇ ਅਠਤਾਲੀ ਇੱਕ ਪਚਾਸੀ ਜੀ।
ਅਠਤਾਲੀ ਇੱਕ ਪਚਾਸੀ। ਪਿੰਡ ਸੰਧੂ ਤੋਂ ਵੀਡੀਓ ਕਵਰ ਕੀਤੀ ਹੈ, ਦੋ ਜਾਨਵਰ ਦੋਨੇ ਤੁਹਾਨੂੰ ਦਿਖਾਤੇ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ।